तो उसके विरोध में मेरे इलाके के जो लोग हैं, जो मनरेगा जॉब कार्ड जिनके पास था, जिनको मनरेगा में काम मिलता था, उनमें बहुत गुस्सा भरा हुआ है। उन्होंने मुझे लिख कर दिया है कि ये हमारा पेपर जो है वो अपने प्रधानमंत्री तक पुजदा कीजिए। और मैं इसको आज स्पेशल सेशन में लेकर आया हूँ कि मैं हमारे माननीय स्पीकर साहब को दूंगा और रिक्वेस्ट करूंगा कि ये जो लोगों का विरोध है, इसको दर्ज किया जाए और इनको केंद्र सरकार के पास पहुंचाया जाए।
ਉਹ ਬੁਲਾਇਆ ਗਿਆ ਭਗਵੰਤ ਮਾਨ ਸਰਕਾਰ ਵੱਲੋਂ ਤੇ ਸਪੈਸ਼ਲ ਸੈਸ਼ਨ ਇਹ ਸਿਰਫ ਔਰ ਸਿਰਫ ਜੋ ਪਿਛਲੇ ਦਿਨਾਂ ਦੇ ਵਿੱਚ ਕੇਂਦਰ ਦੀ ਮੋਦੀ ਭਾਜਪਾ ਸਰਕਾਰ ਨੇ, ਜੋ ਕਿ ਅਡਾਨੀਆਂ ਤੇ ਅੰਬਾਨੀਆਂ ਦੇ ਯਾਰਾਂ ਦੀ ਸਰਕਾਰ ਹੈ, ਉਹ ਕਿਸ ਤਰੀਕੇ ਦੇ ਨਾਲ ਦੇਸ਼ ਦੇ ਕਰੋੜਾਂ ਗਰੀਬ, ਮਜ਼ਦੂਰ, ਮਜ਼ਲੂਮ, ਲੋੜਵੰਦ ਲੋਕਾਂ ਦੇ ਢਿੱਡ ਦੇ ਉੱਪਰ ਲੱਤ ਮਾਰ ਰਹੀ ਹੈ। ਜੋ ਪਿਛਲੇ 20 ਸਾਲਾਂ ਤੋਂ ਸਕੀਮ ਚੱਲ ਰਹੀ ਸੀ ਪੂਰੇ ਮੁਲਕ ਦੇ ਵਿੱਚ ਮਨਰੇਗਾ ਦੀ, ਉਹਨੂੰ ਖਤਮ ਕਰਨ ਜਾ ਰਹੀ ਹੈ ਔਰ ਇਸ ਦੇ ਵਿਰੋਧ ਦੇ ਵਿੱਚ ਇਹ ਸਪੈਸ਼ਲ ਸੈਸ਼ਨ ਹੈ ਜਿਹੜਾ ਬੁਲਾਇਆ ਗਿਆ ਹੈ। ਔਰ ਲੱਖਾਂ ਲੋਕ ਪੰਜਾਬ ਦੇ ਵਿੱਚ, ਤਕਰੀਬਨ 30 ਲੱਖ ਲੋਕ ਨੇ, ਜੌਬ ਕਾਰਡ ਹੋਲਡਰਸ ਨੇ, ਜਿਹੜੇ ਕਿ ਮਨਰੇਗਾ ਦੇ ਵਿੱਚ ਐਨਰੋਲਡ ਨੇ। ਪਰ ਇਹ ਸਰਕਾਰ, ਅਰਬਪਤੀਆਂ ਦੀ ਸਰਕਾਰ, ਉਹਨਾਂ ਗਰੀਬ ਲੋਕਾਂ ਦੇ ਢਿੱਡ ਦੇ ਉੱਪਰ ਲੱਤ ਮਾਰ ਰਹੀ ਹੈ, ਜਿਹੜਾ ਕਿ ਪੰਜਾਬ ਨੂੰ, ਪੰਜਾਬੀਆਂ ਨੂੰ ਔਰ ਆਮ ਆਦਮੀ ਪਾਰਟੀ ਦੀ ਭਗਵੰਤ ਮਾਨ ਸਰਕਾਰ ਨੂੰ ਕਤਈ ਮਨਜ਼ੂਰ ਨਹੀਂ ਹੈ। ਇਹਦੇ ਲਈ ਅਸੀਂ ਪਿਛਲੇ 2-3 ਦਿਨਾਂ ਦੇ ਵਿੱਚ ਹੀ ਅਸੀਂ ਪੰਜਾਬ ਦੇ ਵਿੱਚ ਮੁਹਿੰਮ ਚਲਾਈ ਔਰ ਪੰਜਾਬ ਭਰ ਤੋਂ ਤਕਰੀਬਨ 10 ਲੱਖ ਤੋਂ ਵੀ ਵੱਧ ਪ੍ਰਧਾਨ ਮੰਤਰੀ ਦੇ ਨਾਮ ਦੀਆਂ ਚਿੱਠੀਆਂ ਇਸ ਸਕੀਮ ਜੋ VBG ਜੀ ਗ੍ਰਾਮ ਜੀ ਇਹਨਾਂ ਨੇ ਸਕੀਮ ਕੱਢੀ ਹੈ, ਉਹਦੇ ਖਿਲਾਫ 10 ਲੱਖ ਚਿੱਠੀਆਂ ਪ੍ਰਧਾਨ ਮੰਤਰੀ ਦੇ ਨਾਮ ਅੱਜ ਵਿਧਾਨ ਸਭਾ ਦੇ ਵਿੱਚ ਪੇਸ਼ ਹੋਣ ਜਾ ਰਹੀਆਂ ਨੇ ਸਪੀਕਰ ਸਾਹਿਬ ਕੋਲੇ, ਤਾਂ ਕਿ ਇਹ ਚਿੱਠੀਆਂ ਪ੍ਰਧਾਨ ਮੰਤਰੀ ਤੱਕ ਪੰਜਾਬ ਦੇ 3 ਕਰੋੜ ਲੋਕਾਂ ਵੱਲੋਂ ਪਹੁੰਚਾਈਆਂ ਜਾ ਸਕਣ ਤੇ ਇਹ ਜੋ ਗਰੀਬਾਂ ਦੇ ਹੱਥੋਂ ਰੋਟੀ ਖੋਹਣ ਵਾਲਾ ਕੰਮ ਭਾਜਪਾ ਕਰ ਰਹੀ ਹੈ, ਉਹ ਨਾਦਰਸ਼ਾਹੀ, ਉਹ ਔਰੰਗਜ਼ੇਬੀ ਹੁਕਮ ਨੇ, ਉਹ ਵਾਪਸ ਲਏ ਜਾਣ। ਮੈਂ ਕੇਂਦਰ ਸਰਕਾਰ ਨੂੰ ਪੰਜਾਬ ਸਰਕਾਰ ਵੱਲੋਂ ਸਪਸ਼ਟ ਕਰ ਦੇਣਾ ਚਾਹੁੰਦਾ ਕਿ ਤੁਹਾਡੀਆਂ ਇਹ ਕੋਝੀਆਂ ਚਾਲਾਂ ਕਦੇ ਵੀ ਕਾਮਯਾਬ ਨਹੀਂ ਹੋਣ ਦਿੱਤੀਆਂ ਜਾਣਗੀਆਂ। ਇਹ ਉਹ ਸਕੀਮ ਹੈ ਜਿਸ ਦੇ ਤਹਿਤ ਲੱਖਾਂ ਲੋਕ ਡਿਸਟ੍ਰੈਸ ਦੇ ਵਿੱਚ, ਗਰੀਬੀ ਦੇ ਮਾਰੇ ਹੋਏ ਲੋਕ ਆਪਦਾ ਪੇਟ ਪਾਲਦੇ ਰਹੇ ਨੇ ਤੇ ਤੁਸੀਂ ਸਿਰਫ ਔਰ ਸਿਰਫ, ਸਿਰਫ ਔਰ ਸਿਰਫ ਆਪਦੇ ਜੋ ਕਾਰਪੋਰੇਟ ਥਾਟ ਪ੍ਰੋਸੈਸ ਹੈ, ਉਹਦੇ ਮੁਤਾਬਕ ਤੁਸੀਂ ਇਹਨੂੰ ਖਤਮ ਕਰਨ ਜਾ ਰਹੇ ਹੋ। ਇਹ ਕਤਈ ਮਨਜ਼ੂਰ ਨਹੀਂ ਹੋਏਗਾ। 10 ਲੱਖ ਚਿੱਠੀਆਂ ਅੱਜ ਔਰ ਇਸ ਤੋਂ ਇਲਾਵਾ ਹੋਰ ਵੀ ਪ੍ਰੋਸੈਸ ਹੈ ਜਿਹੜਾ, ਕਿਉਂਕਿ 2 ਦਿਨਾਂ ਦੇ ਵਿੱਚ ਹੀ ਜਿਵੇਂ ਜਿਵੇਂ ਲੋਕਾਂ ਨੂੰ ਪਤਾ ਲੱਗਦਾ ਜਾ ਰਿਹਾ ਹੈ, ਉਵੇਂ ਉਵੇਂ ਪੰਜਾਬ ਦੇ ਲੋਕਾਂ ਦੇ ਵਿੱਚ, ਗਰੀਬਾਂ ਦੇ ਵਿੱਚ ਇਹਦਾ ਰੋਸ ਹੈ ਜਿਹੜਾ ਉਹ ਵੱਧ ਰਿਹਾ ਹੈ। 10 ਲੱਖ ਚਿੱਠੀਆਂ ਅੱਜ ਪੇਸ਼ ਹੋ ਚੁੱਕੀਆਂ, ਹੋਰ ਆ ਰਹੀਆਂ ਨੇ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਘਰ ਘਰ ਜਾਏਗੀ ਆਮ ਆਦਮੀ ਪਾਰਟੀ, ਸਾਡੇ ਲੀਡਰ, ਸਾਡੇ ਵਰਕਰਸ, ਵਲੰਟੀਅਰਸ, ਲੋਕਾਂ ਨੂੰ ਜਾਗਰੂਕ ਕੀਤਾ ਜਾਏਗਾ ਤੇ ਬੀਜੇਪੀ ਦੇ ਨੱਕ 'ਚ ਦਮ ਕਰਕੇ ਜਦੋਂ ਤੱਕ ਇਹ ਔਰੰਗਜ਼ੇਬੀ ਹੁਕਮ ਕਾਨੂੰਨ ਵਾਪਸ ਨਹੀਂ ਲੈ ਲੈਂਦੀ ਕੇਂਦਰ ਸਰਕਾਰ, ਉਦੋਂ ਤੱਕ ਅਸੀਂ ਚੁੱਪ ਕਰਕੇ ਨਹੀਂ ਬੈਠਾਂਗੇ।
उसका हम विरोध करते हैं, क्योंकि इस स्कीम के तहत गरीबों को, जो मेहनतकश लोग हैं, किरती लोग हैं, उनको रोजगार मिलता था। जो इन्होंने 40% जो शेयर किया है स्टेट गवर्नमेंट्स का, उसके साथ ये स्कीम बंद हो जाएगी। वो स्कीम को बंद करना चाहते हैं और बहुत बड़ी ये धक्केशाही है उन गरीब मजदूरों के साथ जो मेहनत करके अपना गुजारा करते थे।
सर, एक सवाल और, वीर बाल दिवस जो है उसको नाम बदलने की मांग की थी, केंद्र सरकार ने कहा कि अकालियों का ही सजेस्ट किया हुआ है, उसको उन्होंने नकार दिया, उस पर क्या कहना चाहोगे?
देखो, उस एसजीपीसी को चाहिए कि सिख कौम की जो भावनाएं हैं उनके अनुसार वो नाम है जो रखा जाना चाहिए।
नहीं सर, केंद्र ने बट कहा कि वो हम नहीं बदलेंगे, वो उन्होंने ही है।
नहीं, चलो वो उनकी है, लेकिन पहले ही चाहिए था कि उसके हिसाब से नाम रखा जाता। जो हमारा विरासत है, जो हमारा पिछोकड़ है, हमारा इतिहास है, जो हमारी परंपरा है, उसके हिसाब से ही नाम रखना चाहिए था।
ਇਆਲੀ ਸਾਹਿਬ, ਤੁਹਾਡੇ ਹਲਕੇ ਦੇ ਲੋਕ ਕੀ ਕਹਿ ਰਹੇ ਨੇ? ਕਿਉਂਕਿ ਮਜ਼ਦੂਰਾਂ ਨਾਲ ਤੁਹਾਡੀ ਵੀ ਗੱਲ ਹੋਈ ਹੋਏਗੀ ਨਰੇਗਾ ਨਾਲ।
ਨਹੀਂ, ਬਿਲਕੁਲ ਸਾਰੇ ਬਹੁਤ ਵੱਡਾ ਧੱਕਾ, ਸਾਰੇ ਵਿਰੋਧ ਦੇ ਵਿੱਚ ਨੇ। ਇਹ ਸਕੀਮ ਜੋ ਲਿਆ ਕੇ ਆ ਰਹੀ ਹੈ ਕੇਂਦਰ ਸਰਕਾਰ, ਉਹਦੇ ਵਿਰੋਧ ਦੇ ਵਿੱਚ ਨੇ ਸਾਰੇ।
स्पेशल सेशन रखा जा रहा है जो रेगुलर सेशन होना चाहिए, एज अ पीआर हो गया है, उन्होंने स्पीकर साहब को लेटर लिखा है, इस पे क्या कहना चाहोगे?
नहीं, देखो, हम चाहते हैं कि जीरो our भी हो, क्वेश्चन our भी हो, सभी को समय मिले। स्पेशल सेशन में जो आइटम आती है उसके ऊपर ही बोलना पड़ता है। हमारे जो हलके के मुद्दे हैं लोगों के, जैसे मुलाजमों का मुद्दा है ना, आज मुलाजमों को जो महंगाई भत्ता नहीं मिला, पुरानी पेंशन स्कीम का वादा किया था, सो इस तरह के बहुत सारे जो वादे उन्होंने किए थे वो पूरे नहीं हुए। हर वर्ग की मांगे हैं, लॉ एंड ऑर्डर को लेकर और सरकार की कारगुजारी को लेकर, करप्शन को लेकर, ये सारे मुद्दे हैं, इन पर डिबेट होनी चाहिए।
ਨਹੀਂ, ਮੇਰੀ ਇੱਕ ਗੱਲ ਤਾਂ ਬੜੀ ਸਾਬਤ ਹੋ ਗਈ ਕਿ ਪੰਜਾਬ ਸਰਕਾਰ ਜਿਹੜੀ ਹੈ ਉਹ ਗ੍ਰਾਮ ਸੇਵਕਾਂ ਦਾ ਦੁਰਉਪਯੋਗ ਕਰਕੇ ਮਨਰੇਗਾ ਮਜ਼ਦੂਰਾਂ ਨੂੰ ਗੁੰਮਰਾਹ ਕਰਦੇ ਹੋਏ ਫਾਰਮ ਭੇਜ ਕੇ, ਸਾਈਨ ਕਰਵਾ ਕੇ ਕੇਂਦਰ ਦੇ ਖਿਲਾਫ ਵਿਦਰੋਹ ਪੈਦਾ ਕਰਨ ਦੀ ਸਾਜ਼ਿਸ਼ 'ਚ ਲਿਪਤ ਹੈ। ਫੈਡਰਲ ਸਟਰਕਚਰ ਦੀਆਂ ਗੱਲਾਂ ਕਰਨ ਵਾਲੇ ਅੱਜ ਕਿੱਥੇ ਨੇ? ਦੇਸ਼ ਦੇ ਪਾਰਲੀਮੈਂਟ 'ਚ ਕੋਈ ਕਾਨੂੰਨ ਪਾਸ ਹੁੰਦਾ ਹੈ, ਸਟੇਟ ਗਵਰਨਮੈਂਟ ਨੂੰ ਕੀ ਅਧਿਕਾਰ ਹੈ? ਉਹਦੇ 'ਚ ਕੋਈ ਤੁਹਾਨੂੰ ਸ਼ੰਕਾ ਹੈ, ਕੋਈ ਕਮੀ ਹੈ ਤੇ ਉਹਦੇ ਲਈ ਚਰਚਾ ਰਹਿੰਦੀ ਹੈ, ਨਾ ਕਿ ਗ੍ਰਾਮ ਸੇਵਕਾਂ ਦਾ ਦੁਰਉਪਯੋਗ ਕਰਕੇ।
के हिसाब से वो 3 सेशन की जगह अब आप देखिए, ये कहते थे कि मिनिमम 120 दिन, कि हम 3 सेशन लाएंगे 40-40 दिन के। और ये टोटल अगर इस गवर्नमेंट का आप देखिए, 7 से 8 दिन वर्किंग डेज इनके होते। आज का भी स्पेशल सेशन नाम दे दिया और इस सारे सेशन में निकलने को कुछ नहीं। पुराने जितने इन्होंने फैसले किए हुए हैं, आप देखिए, वो ओल्ड पेंशन स्कीम की बात थी, हमारे गवर्नमेंट एम्प्लॉइज के ऐलान किया, नोटिफिकेशन कर दी, अभी तक उसमें कोई भी इंप्लीमेंटेशन नहीं हुई। औरतों का कहा हम 1000 रुपया लाएंगे और फाइनल ईयर में है हम, now it is the final year of this government. औरतों को कुछ नहीं दिया, जमीनें सारे पंजाब की बेचने को हैं, कंगाली पर उतार दिया इन्होंने पंजाब को। और आज भी ये जो स्पेशल सेशन है इसमें निकलेगा कुछ भी नहीं। तू तू मैं मैं के अलावा इनके पास कुछ नहीं है। किसानों का कुछ नहीं किया। आपको पता किसान अपनी बात लेकर दिल्ली जाना चाहते थे, बॉर्डर पर रोके गए, गोलियां बरसाई गई, लोग वहां शहीद कर दिए गए, इंजर कर दिए गए। जुडिशियल कमीशन बैठा हुआ है, गवर्नमेंट ने कोई कॉम्पनसेशन फार्मर्स को नहीं दिया, कोई पेंशनर्स को कुछ नहीं दिया, कोई स्टेट के एम्प्लॉयज को कुछ नहीं दिया। अभी TA DA उनका बकाया अब रहता है और इस सेशन में भी कुछ भी नहीं होगा। By the end of the day ये ड्रामा ही करेंगे और टोटल पंजाब का पैसा वेस्ट ही करेंगे।
ਬਾਜਵਾ ਸਾਹਿਬ, ਸੀਐਮ ਸਾਹਿਬ ਕਹਿੰਦੇ ਕਿ ਮਨਰੇਗਾ ਨੂੰ ਲੈ ਕੇ ਤਾਂ ਤੁਸੀਂ ਵੀ ਕਿਹਾ ਹੈ ਕਿ ਅਸੀਂ ਪ੍ਰੋਟੈਸਟ ਕਰਨੇ ਆ, ਤੇ ਕਹਿੰਦੇ ਹੁਣ ਇੱਥੇ ਸੈਸ਼ਨ ਸੱਦਿਆ ਹੈ, ਇੱਥੇ ਆਪਣੀ ਗੱਲ ਤਾਂ ਰੱਖੋ ਆ ਕੇ।
ਅਸੀਂ ਰੱਖੇ ਇਸੇ ਕੰਮ ਤੇ ਆਏ ਹਾਂ ਜੀ, ਆਪਣੀ ਗੱਲ ਰੱਖਣੀ ਆਏ ਹਾਂ। ਮੈਂ ਤੇ ਪਹਿਲੇ ਇਹਨਾਂ ਨੂੰ ਪੁੱਛਣਾ ਚਾਹੁੰਦਾ, ਬੀਜੇਪੀ ਤੋਂ ਤਾਂ ਸਾਨੂੰ ਕੋਈ ਆਸ ਉਮੀਦ ਹੀ ਦੇਸ਼ ਨੂੰ ਨਹੀਂ ਚਾਹੀਦੀ, ਕਿਉਂਕਿ ਉਹਨਾਂ ਦੀ ਜਿਹੜੀ ਸੋਚ ਹੈ ਮਹਾਤਮਾ ਗਾਂਧੀ ਦੇ ਖਿਲਾਫ ਹੈ। ਬਟ ਮੈਂ ਇਹਨਾਂ ਨੂੰ ਮੁੱਖ ਮੰਤਰੀ ਸਾਹਿਬ ਨੂੰ ਪੁੱਛਣਾ ਚਾਹੁੰਦਾ, ਮੁੱਖ ਮੰਤਰੀ ਸਾਹਿਬ, ਜਦੋਂ ਤੁਹਾਡੀ ਗਵਰਨਮੈਂਟ ਆਈ, ਸਾਰਿਆਂ ਨਾਲੋਂ ਪਹਿਲੇ ਤੁਸੀਂ ਫੋਟੋ ਤੇ ਮਹਾਤਮਾ ਗਾਂਧੀ ਦੀ ਲਾਈ ਹੈ। ਕੋਈ ਪੰਜਾਬ ਦੇ ਅੱਜ ਦਫ਼ਤਰ ਵਿੱਚ ਮਹਾਤਮਾ ਗਾਂਧੀ ਦੀ ਫੋਟੋ ਹੈ ਨਹੀਂ। ਇਹ ਉਹਦੇ ਵਿੱਚੋਂ ਮਹਾਤਮਾ ਗਾਂਧੀ ਦੇ ਨਾਂ ਨੂੰ ਕੱਢ ਕੇ ਤੇ ਦੂਸਰਾ ਨਾਂ ਜਿਹੜਾ ਬੀਜੇਪੀ ਨੇ ਰੱਖਿਆ, ਇਹ ਉਹਦੀ ਗੱਲ ਕਰਦੇ ਨੇ। ਬੇਸਿਕਲੀ ਇਹਨਾਂ ਦੀ ਸੋਚ ਵੀ ਕੋਈ ਫਰਕ ਹੈ ਨਹੀਂ ਜੀ।